ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਾ ਰੋਕਣ ਦੇ ਲਈ ਤਰ੍ਹਾਂ-ਤਰ੍ਹਾਂ ਦੇ ਹੀਲੇ ਅਪਣਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਨਜਾਇਜ਼ ਸ਼ਰਾਬ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ, ਜੇਕਰ ਉਹਨਾਂ ਨੂੰ ਕੋਈ ਸ਼ਰਾਬ ਵੇਚਣ ਤੋਂ ਰੋਕਦਾ ਹੈ ਤਾਂ ਉਹ ਸ਼ਰੇਆਮ ਗੁੰਡਾਗਰਦੀ ਕਰਦੇ ਨੇ ਤੇ ਨਾਲ ਹੀ ਇੱਥੇ ਤਾਂ ਫਾਇਰਿੰਗ ਦਾ ਵੀ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਹੈ ਫਿਰੋਜ਼ਪੁਰ ਦੇ ਪਿੰਡ ਨਰੰਗ ਕੇ ਸਿਆਲ ਦਾ, ਜਿੱਥੋਂ ਦੇ ਪਿੰਡ ਦੇ ਲੋਕਾਂ ਨੇ ਪਿੰਡ ਵਿੱਚ ਰਹਿ ਰਹੇ ਇੱਕ ਨੌਜਵਾਨ ਨੂੰ ਨਜਾਇਜ਼ ਸ਼ਰਾਬ ਵੇਚਣ ਤੋਂ ਰੋਕਿਆ ਤਾਂ ਆਰੋਪੀ ਦੇ ਵੱਲੋਂ ਲੋਕਾਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਤੇ ਨਾਲ ਹੀ ਆਪਣੇ ਕੁਝ ਸਾਥੀ ਗੁੰਡਿਆਂ ਨੂੰ ਬੁਲਾ ਕੇ ਗੁੰਡਾਗਰਦੀ ਵੀ ਕੀਤੀ ਗਈ ਅਤੇ ਹਵਾਈ ਫਾਇਰ ਕੱਢੇ ਗਏ ਤੇ ਜਿਸ ਤੋਂ ਬਾਅਦ ਇੱਟਾਂ ਰੋੜੇ ਵੀ ਚਲਾਏ ਗਏ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਘਟਨਾ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਅਸਲਾ ਲੈ ਕੇ ਆਏ ਨੌਜਵਾਨ ਗੁੰਡਾਗਰਦੀ ਫੈਲਾ ਰਹੇ ਨੇ ਤੇ ਹਵਾਈ ਫਾਇਰ ਕੱਢ ਰਹੇ ਨੇ। ਦਰਅਸਲ ਇਹਨਾਂ ਨੂੰ ਸ਼ਰਾਬ ਵੇਚਣ ਤੋਂ ਰੋਕਿਆ ਗਿਆ ਸੀ, ਜਿਸ ਦੇ ਚੱਲਦਿਆਂ ਇਹਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ ਤੇ ਇਹਨਾਂ ਨੇ ਇੱਕ ਬਜ਼ੁਰਗ ਮਹਿਲਾ ਦੇ ਵੀ ਸੱਟਾਂ ਮਾਰੀਆਂ ਨੇ। ਗੁੰਡਿਆਂ ਨੇ ਬਜ਼ੁਰਗ ਔਰਤ ਦੀ ਉਮਰ ਦਾ ਵੀ ਲਿਹਾਜ਼ ਨਹੀਂ ਕੀਤਾ ਤੇ ਉਸ ਦੀ ਲੱਤ ਤੋੜ ਦਿੱਤੀ ਹੈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਅਤੇ ਪੀੜਤ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਉੱਥੇ ਹੀ ਦੂਜੇ ਪਾਸੇ ਪੁਲਿਸ ਵਾਲਿਆਂ ਦਾ ਰਵੱਈਆ ਸ਼ਰਾਬ ਵੇਚਣ ਵਾਲਿਆਂ ਦੇ ਪ੍ਰਤੀ ਸਹਾਨੁਭੂਤੀ ਭਰਿਆ ਬਣਿਆ ਹੋਇਆ ਹੈ, ਜਿੱਥੇ ਕਿ ਬੀਤੇ 5 ਦਿਨਾਂ ਦੇ ਪਹਿਲਾਂ ਦੀ ਇਹ ਘਟਨਾ ਹੈ ਤੇ ਪਰ ਪੁਲਿਸ ਦੇ ਵੱਲੋਂ ਇਸ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਜਦੋਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਥਾਣੇ ਦੇ ਬਾਹਰ ਧਰਨਾ ਲਾਉਣ ਦਾ ਐਲਾਨ ਕੀਤਾ ਤਾਂ ਫਿਰ ਪੁਲਿਸ ਨੇ ਇਹਨਾਂ ਪੰਜ ਲੋਕਾਂ ਖਿਲਾਫ ਅਸਲਾ ਐਕਟ ਅਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ, ਪਰ ਇਸ ਬਾਬਤ ਹਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋ ਸਕੀ।
ਭਾਈ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਜੀ ਨਰੰਕੇ ਸਿਆਲ ਪਿੰਡ ਹੈ ਜੀ, ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ ਗੁਰਪ੍ਰੀਤ ਸਿੰਘ, ਜਿਹੜਾ ਹਮਲਾ ਹੋਇਆ, ਗੁੰਡਾਗਰਦੀ ਹੋਈ, ਕਿਹਨਾਂ ਵੱਲੋਂ ਕੀਤੀ ਗਈ ਤੇ ਕਿਵੇਂ ਹੋਈ?
ਇਹ ਗੁਰਪਾਲ ਸਿੰਘ ਹੋਣਾਂ ਵੱਲੋਂ ਗੁੰਡਾਗਰਦੀ ਕੀਤੀ ਗਈ। ਇਹ ਸ਼ਰਾਬ ਵੇਚਦੇ ਸੀ। ਅਸੀਂ ਇਹਨੂੰ ਕਹਿੰਦੇ ਸੀ ਸਾਡੇ ਘਰ ਆ ਦੋ ਜੀ, ਤੁਸੀਂ ਸ਼ਰਾਬ ਨਾ ਇੱਥੇ ਵੇਚੋ, ਤੇ ਇੰਨੇ 'ਚ ਅਸੀਂ ਕਹਿ ਕੇ ਗਏ ਚਲੇ ਆ ਜੀ। ਉਦੋਂ ਬਾਅਦ ਗੁਰਪਾਲ ਨੇ ਆਪਦੇ ਭਰਾ ਨੂੰ ਬੁਲਾ ਲਿਆ ਤੇ ਗਾਲਾਂ ਕੱਢਣ ਲੱਗ ਪਿਆ ਜੀ। ਪ੍ਰਗਟ ਸਿੰਘ, ਇਕਬਾਲ ਤੇ ਅੱਪੂ ਜੀ ਇਹ ਆਏ ਆ। ਇਕਬਾਲ ਕੋਲੇ ਪਿਸਟਲ ਸੀ, ਉੱਪਰ ਫਾਇਰ ਕਰਨ ਲੱਗ ਪਿਆ ਭਾਈ, ਤੇ ਪ੍ਰਗਟ ਹੋਣੇ ਇੱਟਾਂ ਮਾਰਨ ਲੱਗ ਪਈ। ਉਹ ਇੱਟ ਮੇਰੇ ਵਿੱਚ ਸਿਰ ਦੇ ਵਿੱਚ ਲੱਗੀ ਆ। ਉਦੋਂ ਬਾਅਦ ਇਹ ਚੁੱਪ ਕਰਕੇ ਸ਼ਾਂਤ ਕਰਕੇ ਬਹਿ ਗਏ ਜੀ। ਅਸੀਂ ਇਹ ਲੈ ਗਏ ਮੈਨੂੰ ਮੇਰੇ ਭਰਾ ਹੋਣੀ ਹੌਸਪੀਟਲ ਹੀ। ਉਦੋਂ ਬਾਅਦ ਇਹਨੇ ਗੋਪੀ ਨੇ ਆਪਦੇ ਸਾਲੇ ਬੁਲਾਏ ਆ ਜੀ। ਆਪਦੇ ਸਾਲਿਆਂ ਨੂੰ ਬੁਲਾ ਕੇ ਸਾਡੇ ਘਰੇ ਹਵਾਈ ਫਾਇਰ ਕੀਤੇ ਜੀ, ਜਿਹਦੇ ਵਿੱਚ ਘਰਾਂ 'ਚ ਸਾਡੇ ਮਾਰੇ ਜੀ। ਸੁਖਜੀਤ ਸਿੰਘ ਮੇਰਾ ਭਰਾ, ਉਹਦੇ ਸਿਰ 'ਚ ਲੱਗੇ ਆ ਜੀ, ਠੀਕ ਹੈ ਜੀ। ਉਦੋਂ ਬਾਅਦ ਮੇਰੀ ਦਾਦੀ ਦੇ ਰਾਹ 'ਚ ਉਹਨਾਂ ਨੂੰ ਪੁੱਛਣ ਲੱਗੇ ਕੀ ਗੱਲ ਆ ਜੀ। ਵੀਰਪਾਲ ਨੇ ਤੇ ਗੁਰਪਾਲ ਸਿੰਘ ਨੇ ਉਹਨਾਂ ਨੂੰ ਸੱਟ ਕੇ ਕੁੱਟਿਆ ਉੱਤੋਂ ਫਿਰ, ਤੇ ਉਹਦੇ ਭਰਾ ਗੋਪੀ ਦੇ ਸਾਲੇ ਆ ਜੀ ਜਿਹੜੇ ਸੁੱਖਾ ਤੇ ਰਾਜੂ, ਇਹਨਾਂ ਨੇ ਫਾਇਰ ਕੀਤੇ ਆ ਜੀ ਸਾਡੇ ਘਰੇ।
ਕਿੰਨੀ ਕੁ ਗੁੰਡਾਗਰਦੀ ਕੀਤੀ?
ਬੜੀ ਗੁੰਡਾਗਰਦੀ ਕੀਤੀ ਜੀ, ਸਾਡੇ ਘਰੇ ਤੱਕ ਵੜ ਗਏ ਆ ਜੀ।
ਸ਼ਰੇਆਮ ਗੁੰਡਾਗਰਦੀ ਹੋਈ।
ਹਾਂਜੀ, ਸ਼ਰੇਆਮ ਗੁੰਡਾਗਰਦੀ ਕੀਤੀ ਹੈ ਜੀ।
ਕੈਮਰੇ ਦੀ ਵੀਡੀਓ ਵੀ
ਹਾਂਜੀ, ਕੈਮਰਿਆਂ ਦੀ ਵੀਡੀਓ ਹੈਗੀ ਹੈ ਜੀ, ਤੇ ਦਾਦੀ ਦੇ ਸੱਟ ਬਹੁਤ ਜ਼ਿਆਦਾ ਲੱਗੀ ਹੈ ਜੀ।
ਇੱਟਾਂ ਰੋੜੇ ਵੀ ਚਲਾ।
ਹਾਂਜੀ, ਇੱਟਾਂ ਰੋੜੇ ਚਲਾਏ ਆ ਜੀ।
ਹੁਣ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ।
ਹਾਂਜੀ, ਖੋਲ ਵੀ ਮਿਲੇ ਆ ਜੀ, ਫਾਇਰ ਕੀਤੇ ਉਹ ਸਾਡੇ ਘਰੇ ਸਾਹਮਣੇ ਹੀ।
ਸਿੱਧੀਆਂ ਗੋਲੀਆਂ ਮਾਰੀਆਂ?
ਹਾਂਜੀ, ਸਿੱਧੀਆਂ ਮਾਰੀਆਂ ਜੀ। ਇਹ ਤੇ ਵੀ ਸਾਡੇ ਘਰੇ ਕੋਈ ਵੀ ਨਹੀਂ ਸੀਗਾ ਜੀ, ਬਿਲਕੁਲ ਗਵਾਂਢੀ ਹੈ ਜੀ, ਸਾਡੇ ਘਰ ਦੇ ਦੋ ਘਰ ਆ ਜੀ ਨਾਲ, ਦਾਰੂ ਵੇਚਦੇ ਆ ਜੀ।
ਗੁਆਂਢੀ ਨੇ ਬਿਲਕੁਲ ਇਹ ਗੁਆਂਢੀ। ਨਸ਼ਾ ਸ਼ਰਾਬ ਵੇਚਣ ਤੋਂ ਰੋਕਿਆ ਤੇ ਇਹਨਾਂ ਨੇ ਕੁੱਟਮਾਰ ਕਰ।
ਹਾਂਜੀ, ਸ਼ਰਾਬ ਵੇਚਣ ਤੋਂ ਰੋਕਿਆ ਜੀ। ਇਹਨਾਂ ਕੁੱਟਮਾਰ ਕੀਤੀ ਹੈ।
ਹੁਣ ਕਾਰਵਾਈ ਇਹਨਾਂ ਤੇ ਫੜੇ ਜਾਣੇ ਚਾਹੀਦੇ
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਖਤ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਪਿਸਟਲ ਬਰਾਮਦ ਹੋਣੇ ਚਾਹੀਦੇ, ਪਿਸਟਲ ਲੈ ਕੇ ਆਏ ਆ ਜੀ। ਸੁੱਖਾ ਨਹੀਂ, ਹਾਲੇ ਨਹੀਂ ਫੜੇ ਜੀ।
ਅਜੇ ਤੱਕ ਪੁਲਿਸ ਨੇ ਫੜੇ ਨਹੀਂ?
ਭਾਈ, ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ?
ਮੈਂ ਹਰਜਿੰਦਰ ਸਿੰਘ, ਸਾਬਕਾ ਸਰਪੰਚ ਨਰੰਗ ਕੇ ਸਿਆਲ ਤੋਂ।
ਹਾਂਜੀ।
ਹਾਂਜੀ।
ਤੇ ਜਿਹੜਾ ਹਮਲਾ ਹੋਇਆ ਕਿਹਨਾਂ ਵੱਲੋਂ ਹੋਇਆ ਤੇ ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਗੁੰਡਾਗਰਦੀ ਕੀਤੀ ਗਈ?
ਉਹ ਜੀ ਜਿਹੜੇ ਸਾਡੇ ਇੱਧਰ ਨਾਲ ਗੁਆਂਢ ਦਾਰੂ ਦੋਵੇਂ ਜੀ ਬਹੁਤ ਵੇਚਦੇ। ਸਾਡੀ ਗਲੀ 'ਚ ਹਰ ਵੇਲੇ ਲੰਘਣ ਨੂੰ ਰਸਤਾ ਨਹੀਂ ਹੁੰਦਾ, ਬਹੁਤ ਰੱਛ ਹੁੰਦਾ। ਅਤੇ ਮੁੰਡਿਆਂ ਨੇ ਤਾਂ ਅਸੀਂ ਤਾਂ ਚਲੋ ਨਹੀਂ, ਮੁੰਡਿਆਂ ਨੇ ਬੋਲਿਆ ਉਹਨੂੰ ਵੀ ਤੁਸੀਂ ਦਾਰੂ ਬੰਦ ਕਰ ਦਿਓ ਗਾਹਕਾਂ ਨੂੰ ਆਪਣਾ ਤੋਂ। ਉਹਦੀ ਘਰ ਵਾਲੀ ਜਿਹੜੀ ਵੀਰਪਾਲ ਕੌਰ ਬਹੁਤ ਗਾਲੀ ਗਲੋਚ ਕਰਦੀ ਰਹੀ 2 ਦਿਨ ਵੀ ਇਹ ਤਾਂ ਅਸੀਂ ਤਾਂ ਵੇਚਾਂਗੇ ਵੇਚਾਂਗੇ, ਅਸੀਂ ਸਾਡੀ ਦਾਰੂ ਕੋਈ ਨਹੀਂ ਬੰਦ ਕਰਾ ਸਕਦਾ।
ਕੀ ਨਜਾਇਜ਼ ਵੇਚਦੇ ਨੇ ਸਾਰੇ?
ਨਜਾਇਜ਼ ਦਾਰੂ ਵੀ, ਹੋਰ ਵੀ ਕਈ ਤਰ੍ਹਾਂ ਦਾ ਕੋਈ ਸਮਾਨ ਵੇਚਦਾ, ਕਈ ਤਰ੍ਹਾਂ ਦੇ ਬੰਦੇ ਆਉਂਦੇ ਨੇ, ਤਕਰੀਬਨ ਸਾਰਾ ਦਿਨ ਹੀ ਆਈ ਜਾਂਦੇ।
ਨਸ਼ਾ ਵੇਚਦੇ।
ਹਾਂਜੀ।
ਠੀਕ। ਇਹਨਾਂ ਰੋਕਿਆ ਤੇ ਇਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਇਹਨਾਂ ਰੋਕਿਆ ਅਤੇ ਉਹ ਉਸ ਤੋਂ ਬਾਅਦ ਸਾਰਾ ਦਿਨ ਉਹਨਾਂ ਵੀ ਇਹਨਾਂ ਤਕਰੀਬਨ ਆਪਦਾ ਉਹ ਇਕੱਠੇ ਹੋ ਕੇ ਨਾ ਉੱਤੋਂ ਕੋਠੇ ਤੋਂ ਇਹਨਾਂ ਦੇ ਹਮਲਾ ਕਰਤਾ ਭਤੀਜਾ ਮੇਰਿਆਂ 'ਤੇ, ਜਿਨ੍ਹਾਂ ਦੇ ਇਹਨਾਂ ਦੇ ਉੱਤੋਂ ਕੋਠੇ ਇੱਟਾਂ ਰੋੜੇ ਚਲਾਏ, ਜਦੋਂ ਸੱਟਾਂ ਲੱਗ ਗਈਆਂ ਫਿਰ ਉਹ ਤਾਂ ਫਿਰ ਗੋਲੀਆਂ ਫਾਇਰ ਵੀ ਕੀਤੇ।
ਇੱਟਾਂ ਰੋੜੇ ਗੋਲੀਆਂ ਵੀ ਚਲਾਈਆਂ ਗਈਆਂ।
ਬਾਅਦ ਦੇ ਵਿੱਚ ਇਹਦੇ ਜਦੋਂ ਗੁਰਪ੍ਰੀਤ ਦੇ ਸੱਟ ਲੱਗ ਗਈ, ਇਹਨੂੰ ਸਾਰੇ ਹਸਪੀਟਲ ਲੈ ਕੇ ਗਏ ਜਿਹੜੇ ਅਸੀਂ ਕੋਈ ਨਹੀਂ ਘਰੇ ਹੈਗੇ। ਮਗਰੋਂ ਇਹਨੇ ਵੀਰਪਾਲ ਨੇ ਆਪਦੇ ਭਰਾਵਾਂ ਨੂੰ ਸੱਦਿਆ ਅਤੇ ਉਹ ਅਸਲਾ ਲੈ ਕੇ ਆਏ ਨਾਲ ਅਲਟੋ ਕਾਰ 'ਤੇ, ਅਤੇ ਕਾਫੀ ਨਾਲ ਉਹਨਾਂ ਦੇ ਹੋਰ ਵੀ ਬੰਦੇ ਹੈਗੇ ਸੀਗੇ ਜਿਨ੍ਹਾਂ ਕੋਲ ਤੇਜ਼ ਹਥਿਆਰ ਸੀਗੇ, ਪਿਸਤੌਲ ਸੀਗੇ। ਉਸੇ ਤਰ੍ਹਾਂ ਕੈਮਰੇ ਫੁਟੇਜ ਦੇ ਵਿੱਚ ਹਾਂ, ਪੂਰੀ ਤਰ੍ਹਾਂ ਲੈਸ ਹੋ ਕੇ ਮੇਰੇ ਭਰਾ ਦੇ ਘਰ 'ਤੇ ਪਹਿਲਾਂ ਛੋਟੇ 'ਤੇ ਹਮਲਾ ਕੀਤਾ।
ਲੈਸ ਹੋ ਕੇ ਆਏ ਪੂਰੀ ਤਰ੍ਹਾਂ।
ਭਤੀਜਾ ਮੇਰਾ ਸੀਗਾ, ਉਹਦੇ ਨਾਲ ਕੁੱਟਮਾਰ ਕੀਤੀ, ਉਹਨੂੰ ਫਾਇਰ ਮਾਰਿਆ ਇੱਕ ਨੇ ਸਿੱਧਾ, ਇੱਕ ਜਣੇ ਨੇ ਇੱਟ ਮਾਰੀ ਉਹਦੇ ਨਾਲ, ਜਿਹਦੇ ਨਾਲ ਉਹਦਾ ਸਿਰ ਪਾੜ ਗਿਆ। ਉਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ, ਮੇਰੇ ਘਰ ਦੇ ਵਿੱਚੋਂ ਦੀ ਫਾਇਰ ਕਰਦੇ ਹੋਏ ਇੱਧਰ ਨੂੰ ਇੱਕ ਹੀ ਗਲੀ ਦੇ ਵਿੱਚ ਦੋ ਗੇਟ ਲੱਗਦੇ ਨੇ ਮੇਰੇ ਵੱਡੇ ਗੇਟ ਤੋਂ ਦੂਜੀ ਗਲੀ ਥਾਣੀ ਭੱਜ ਗਏ।
ਹੋਰ ਪੁਲਿਸ ਵੱਲੋਂ ਕੋਈ ਇਹਨਾਂ ਨੇ ਫੜੇ ਨਹੀਂ ਗਏ ਅਜੇ ਤੱਕ ਦੋਸ਼ੀ?
ਪੁਲਿਸ ਵੱਲੋਂ ਕੋਈ ਨਹੀਂ ਫੜੇ। ਉਹ ਵੀ ਅਸੀਂ ਬੜਾ ਜ਼ੋਰ ਦੇ ਕੇ ਪਿੰਡ ਦਾ ਘਰ ਭਰਤੀ, ਸਾਰੇ ਪਿੰਡ ਨੇ ਬਹੁਤ ਇਸ ਗੱਲ ਦਾ ਵਿਰੋਧ ਕੀਤਾ ਵੀ ਜਿਹੜਾ ਤੇ ਇਹਨਾਂ ਪਾਸਿਓਂ ਬੰਦੇ ਲਿਆ ਕੇ ਇੰਨੀ ਦਹਿਸ਼ਤ ਮਚਾਈ ਆ, ਮੇਰੇ ਘਰ ਵੀ ਫਾਇਰਿੰਗ ਕੀਤੀ ਸਾਰੀ। ਅਤੇ ਜਿਹੜਾ ਇਹਨਾਂ ਨੇ ਪਿੰਡ ਦੇ ਸਾਰਾ ਨਗਰ ਗਿਆ ਫਿਰ ਜਾ ਕੇ।
ਤੁਹਾਡੇ ਕੋਲ ਵੀਡੀਓ ਵੀ ਦਿੱਤੀ, ਪ੍ਰੂਫ ਵੀ ਦਿੱਤੇ, ਤਾਂ ਵੀ ਨਹੀਂ ਕੀਤਾ ਗਿਆ ਕੋਈ ਮਾਮਲਾ ਦਰਜ?
ਮਾਮਲਾ ਬੜੇ ਦਿਨਾਂ ਬਾਅਦ ਕੱਲ੍ਹ ਕੀਤਾ ਦਰਜ।
ਦਬਾਉਣ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ, ਇਹ ਕੋਸ਼ਿਸ਼ ਸੀਗੀ ਰਫਾ ਦਫਾ ਕਰਨ ਦੀ।
ਕੀ ਤੁਸੀਂ ਸਬੂਤ ਵੀ ਦਿੱਤੇ ਸਾਰੇ?
ਹਾਂ, ਉਹ ਜਿਹੜਾ ਉਹ ਅੱਗੋਂ ਸਾਨੂੰ ਦੱਸਦੇ ਵੀ ਉਹਨਾਂ ਦੀ ਸ਼ਾਰਫ ਆ ਗਈ ਹੈ ਅਤੇ ਉਹਨਾਂ ਦੀ ਸ਼ਾਰਫ ਆਈ ਹੈ।
ਅੱਛਾ, ਉਲਟਾ ਉਹਨਾਂ ਦੀ ਸ਼ਹਿ, ਉਹਨਾਂ ਦੀ ਮਤਲਬ ਸ਼ਹਿ ਦਿੰਦੇ ਨੇ।
ਹਾਂ, ਉਹ ਹਾਂ ਵੀ ਉਹਨਾਂ ਦੀ ਸ਼ਾਰਫ ਆ ਗਈ ਆ, ਤੁਹਾਡੇ 'ਤੇ ਕੋਈ ਨਹੀਂ ਸੱਟਾਂ ਇੰਨੀਆਂ ਆਈਆਂ, ਅਤੇ ਉਹਨਾਂ ਦੀ ਸ਼ਾਰਫ ਆ। ਅਤੇ ਸਾਨੂੰ ਡਰ ਸੀਗਾ ਵੀ ਸਾਡੇ 'ਤੇ ਨਾ ਕਿਤੇ ਪਰਚਾ ਦਰਜ ਕਰ ਦੇਣ।
ਹੁਣ ਕਿਸ
ਅਸੀਂ ਫਿਰ ਪਿੰਡੋਂ ਬੰਦੇ ਵੀ ਲੈ ਕੇ ਗਏ ਹਾਂ ਕਾਫੀ, ਸਾਰਾ ਨਗਰ ਜਨ 100 ਬੰਦਾ ਉੱਥੇ ਕੱਲ੍ਹ ਥਾਣੇ ਗਿਆ। ਥਾਣੇ ਜਾ ਕੇ ਫਿਰ ਉਹਨਾਂ ਨੇ ਪਰਚਾ ਦਰਜ ਕੀਤਾ ਜਿਹਦੇ ਨਾਲ। ਹਾਂਜੀ।
ਹੁਣ ਦੋਸ਼ੀ ਜਿਹੜੇ ਫੜੇ ਜਾਣੇ ਚਾਹੀਦੇ ਨੇ?
ਹਾਂਜੀ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ ਜੀ, ਫਰਾਰ ਨੇ ਪੁਲਿਸ?
ਹਾਂਜੀ, ਫਰਾਰ ਨੇ ਸਾਰੇ। ਨਜਾਇਜ਼ ਅਸਲਾ, ਹਰ ਵੇਲੇ ਸਾਨੂੰ ਖਤਰਾ ਰਹਿੰਦਾ ਉਹਦੇ ਵਿੱਚ। ਉਦੋਂ ਵੇਖੋ ਆਣ ਕੇ ਜੇ ਮਾਤਾ ਸਾਡੀ ਬਾਹਰ ਨਿਕਲੀ, ਪਹਿਲਾਂ ਲੜਾਈ ਉਹ ਨਿਕਲੀ ਆ ਅਤੇ ਉਹ ਉਹਨਾਂ ਨੂੰ ਵੀਰਪਾਲ ਦੇ ਉਹਨੇ ਘਰ ਵਾਲੇ ਗੋਪੀ ਨੇ ਉਹਨਾਂ ਨੇ ਸੱਟਾਂ ਸੁੱਟਾਂ ਲਾ ਦਿੱਤੀਆਂ ਉਹਦੇ।
ਲੱਤਾਂ ਤੋੜਤੀਆਂ, ਲੱਤਾਂ ਤੋੜਤੀਆਂ।
ਹਾਂ ਵੀ ਲੱਤ 'ਤੇ ਜਿਹੜਾ ਪੱਟ ਦਾ ਹੱਡੀ ਟੁੱਟ ਗਈ ਉਹਨਾਂ ਦੀ।
ਸਰ, ਇੱਕ ਸਿਆਲਾ ਪਿੰਡ ਦੇ ਵਿੱਚ ਜਿਹੜਾ ਘਰ ਦੇ ਵਿੱਚ ਗੋਲੀ ਵੀ ਚੱਲੀ ਆ, ਕੀ ਮਾਮਲਾ?
ਇਹਨਾਂ ਦਾ ਆਂਢ ਗੁਆਂਢ ਆ, ਆਪਸ ਵਿੱਚ ਇੱਟਾਂ ਰੋੜੇ ਚੱਲੇ ਆ। ਉਹਨਾਂ ਨੇ ਲਿਖਾਇਆ, ਫਾਇਰ ਵੀ ਕੀਤੇ ਆ। ਅਸੀਂ ਤਸਦੀਕ ਕਰ ਰਹੇ ਹਾਂ ਤੇ ਬਹੁਤ ਜਲਦੀ ਅਸੀਂ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਤਾਂ ਵੀ ਕੋਈ ਰੰਜਿਸ਼ ਸੀ ਸਰ ਇਹਨਾਂ ਨਾਲ?
ਕੋਈ ਇਹਨਾਂ ਦੇ ਬਸ ਗਲੀ ਵਿੱਚੋਂ, ਰਸਤੇ ਵਿੱਚੋਂ ਅੱਗੇ ਮੋਟਰਸਾਈਕਲ ਰੋਕਦੇ ਆ, ਇਹੋ ਨਿੱਕੀ ਨਿੱਕੀਆਂ ਗੱਲਾਂ ਤੋਂ ਇਹਨਾਂ ਦਾ ਲੜਾਈ ਝਗੜਾ ਸੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ?
ਨਹੀਂ, ਪਹਿਲਾਂ ਨਹੀਂ ਕੋਈ, ਜਸਟ ਉਸ ਦਿਨ ਹੀ ਹੋਇਆ।
ਹੁਣ ਕੁੱਟਮਾਰ ਹੋਈ?
ਹਾਂਜੀ, ਦੋਵਾਂ ਧਿਰਾਂ ਦੇ, ਹਾਂ, ਮਾਮਲਾ ਦਰਜ ਕਰ ਲਿਆ ਗਿਆ।
ਠੀਕ ਹੈ, ਮਾਮਲਾ ਕਿੰਨੇ ਕਿੰਨੇ ਬੰਦੇ ਸਰ?
ਸੱਤ ਬੰਦੇ ਦੇ ਖਿਲਾਫ ਮਾਮਲਾ ਦਰਜ ਕੀਤਾ।
ਬਹੁਤ ਜਲਦੀ ਫੜਿਆ?
ਹਾਂਜੀ, ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ ਇਹਨੂੰ, ਬਹੁਤ ਜਲਦੀ।
City home news ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।